ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੀਂ ਪਾਰਟੀ ਬਣਾਈ ਗਈ ਹੈ ਤੁਹਾਡੇ ਵੱਲੋਂ, ਕੀ ਮੁੱਦੇ ਨੇ, ਕੀ ਗੱਲਾਂ ਨੇ?
ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਕਿ ਦੇਖੋ, ਇਹ ਬਲਜੀਤ ਸਿੰਘ ਦਾਦੂਵਾਲ ਨੇ ਪਾਰਟੀ ਨਹੀਂ ਬਣਾਈ, ਇਹ ਹਰਿਆਣੇ ਦੇ ਸਿੱਖਾਂ ਨੇ ਪਾਰਟੀ ਬਣਾਈ ਹੈ। ਮੈਨੂੰ ਤਾਂ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਸੌਂਪੀ ਹੈ ਹਰਿਆਣੇ ਦੇ ਸਿੱਖਾਂ ਨੇ। ਅਠਾਈ ਨਵੰਬਰ ਨੂੰ ਦਾਸ ਦੀ ਮਾਤਾ ਦਾ ਦੂਸਰੀ ਬਰਸੀ ਦਾ ਸਮਾਗਮ ਸੀ, ਵੱਡਾ ਪੰਥਕ ਇਕੱਠ ਸੀ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦਾਦੂ ਸਾਹਿਬ ਸਿਰਸਾ ਵਿਖੇ। ਤਾਂ ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਐਗਜ਼ੈਕਟਿਵ, ਮੌਜੂਦਾ ਸਾਬਕਾ ਮੈਂਬਰ ਜਨਰਲ ਹਾਊਸ ਦੇ ਸਿੱਖ ਸੰਤ ਮਹਾਂਪੁਰਸ਼, ਪੰਜਾਬ ਚੋਂ ਵੀ ਆਗੂ ਜਿਹੜੇ ਸੀ ਉੱਥੇ ਹਾਜ਼ਰ ਸੀਗੇ। ਤਾਂ ਉਹਨਾਂ ਸਾਰਿਆਂ ਦੀ ਹਾਜ਼ਰੀ 'ਚ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਆਗਾਜ਼ ਕੀਤਾ ਗਿਆ ਸੀ ਔਰ ਪੰਜ ਸਿੰਘਾਂ ਨੂੰ ਸੇਵਾ ਸੌਂਪੀ ਸੀ ਕਿ ਉਹ ਪੂਰੇ ਸਿੱਖ ਸ਼ਖਸੀਅਤਾਂ, ਸੰਤ ਮਹਾਂਪੁਰਸ਼ਾਂ, ਮੌਜੂਦਾ ਸਾਬਕਾ ਮੈਂਬਰ ਸਾਹਿਬਾਨਾਂ, ਅਹੁਦੇਦਾਰਾਂ ਦੀ ਰਾਏ ਮਸ਼ਵਰਾ ਇਕੱਠਾ ਕਰਨ ਕਿ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਮੁੱਖ ਸੇਵਾਦਾਰ ਕੌਣ ਹੋਏ। ਤਾਂ ਜਿਹੜੇ ਪੰਜ ਸਿੰਘਾਂ ਦੀ ਡਿਊਟੀ ਲਾਈ ਗਈ ਸੀ, ਜਥੇਦਾਰ ਸੁਖਵਿੰਦਰ ਸਿੰਘ ਮੰਡੇਬਰ, ਜਥੇਦਾਰ ਸਵਰਨ ਸਿੰਘ ਰਤੀਆ, ਜਥੇਦਾਰ ਸਵਰਨ ਸਿੰਘ ਬੁੰਗਾ ਟਿੱਬੀ, ਜਥੇਦਾਰ ਉਮਰਾਵ ਸਿੰਘ ਛੀਨਾ, ਜਥੇਦਾਰ ਮਲਕੀਤ ਸਿੰਘ ਪੰਨੀਵਾਲਾ ਸਿਰਸਾ। ਇਹਨਾਂ ਪੰਜਾਂ ਸਿੰਘਾਂ ਨੇ ਦਿਨ ਰਾਤ ਇੱਕ ਕੀਤਾ। ਪਹਿਲਾਂ ਤਾਂ ਸੱਚਖੰਡ ਦਰਬਾਰ ਸਾਹਿਬ ਮੱਥਾ ਟੇਕਣ ਗਏ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ, ਗੁਰੂ ਦੇ ਅੱਗੇ ਅਰਦਾਸ ਕਰਕੇ ਚੜ੍ਹਦੀ ਕਲਾ ਦੀ ਕਿ ਜਿਹੜੀ ਡਿਊਟੀ ਜ਼ਿੰਮੇਵਾਰੀ ਉਹਨਾਂ ਨੂੰ ਪੰਥ ਵੱਲੋਂ ਮਿਲੀ ਆ ਕਿ ਉਹ ਚੜ੍ਹਦੀ ਕਲਾ ਨਾਲ ਨਿਭਾਉਣ। ਫਿਰ ਸੰਤ ਮਹਾਂਪੁਰਸ਼ਾਂ ਕੋਲੇ ਗਏ, ਕਦੇ ਉਹ ਪਾਣੀਪਤ, ਕਦੇ ਨਾਰਨੌਲ, ਕਦੇ ਸਿਰਸਾ, ਕਦੇ ਜਮਨਾ ਨਗਰ, ਕਦੇ ਉਹ ਜੀਂਦ, ਕਦੇ ਕੈਥਲ, ਸਾਰੇ ਹਰਿਆਣੇ ਦਾ ਰਟਨ ਕਰਕੇ, ਕਈਆਂ ਨਾਲ ਫੋਨ ਤੇ ਗੱਲਬਾਤ ਕਰਕੇ ਉਹਨਾਂ ਨੇ ਬਕਾਇਦਾ ਇੱਕ ਡਾਇਰੀ ਤਿਆਰ ਕੀਤੀ ਜਿਹਦੇ ਤੇ ਹਰੇਕ ਦੇ ਵਿਚਾਰ ਲਏ, ਬਕਾਇਦਾ ਸਾਈਨ ਵੀ ਕਰਾਏ ਜਿਨ੍ਹਾਂ ਨਾਲ ਮੁਲਾਕਾਤ ਹੋਈ, ਜਿਨ੍ਹਾਂ ਨੇ ਫੋਨ ਦੇ ਉੱਤੇ ਉਹਨਾਂ ਨੂੰ ਸੁਝਾਅ ਦਿੱਤੇ। ਤਾਂ ਉਹਨਾਂ ਨੇ ਫਿਰ ਤੇਰਾਂ ਤਰੀਕ ਦਾ ਵੱਡਾ ਇਕੱਠ ਜਿਹੜਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤੀ ਧਰਮ ਕੁਰੂਕਸ਼ੇਤਰ ਧਰਮ ਨਗਰੀ 'ਚ, ਜੋ ਸਾਡਾ ਹਰਿਆਣਾ ਕਮੇਟੀ ਦਾ ਮੁੱਖ ਦਫ਼ਤਰ ਵੀ ਹੈ, ਜਿੱਥੇ ਦੀਵਾਨ ਹਾਲ 'ਚ ਵੱਡਾ ਪੰਥਕ ਇਕੱਠ ਹੋਇਆ, ਜਿੱਥੇ ਪੰਜਾਬ 'ਚੋਂ ਵੀ ਸ਼ਖਸੀਅਤਾਂ ਆਈਆਂ, ਜੰਮੂ ਕਸ਼ਮੀਰ ਤੋਂ ਵੀ ਆਈਆਂ ਔਰ ਹਰਿਆਣੇ 'ਚੋਂ ਵੀ ਸੰਤ ਮਹਾਂਪੁਰਸ਼ ਵੀ। ਤਾਂ ਉੱਥੇ ਪੰਜ ਪਿਆਰੇ ਸਾਹਿਬਾਨਾਂ ਨੇ ਜੋ ਰਾਏ ਮਸ਼ਵਰਾ ਇਕੱਠਾ ਕੀਤਾ ਸੀਗਾ, ਉਹਦਾ ਐਲਾਨ ਉਹਨਾਂ ਨੇ ਜੋ ਕੀਤਾ, ਦਾਸ ਨੂੰ ਜਿਹੜੀ ਸੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਮੁੱਖ ਸੇਵਾਦਾਰ ਦੀ ਸੇਵਾ ਜਿਹੜੀ ਉਹ ਸੌਂਪੀ ਗਈ, ਜਿਸ ਨੂੰ ਖਿੜੇ ਮੱਥੇ ਪ੍ਰਵਾਨ ਕਰਦਿਆਂ, ਸੀਸ ਝੁਕਾਉਂਦਿਆਂ ਜੋ ਪੰਜਾਂ ਦਾ ਹੁਕਮ ਸੀ ਉਹ ਮੰਨਿਆ।
ਪਰ ਦਾਦੂਵਾਲ ਸਾਹਿਬ, ਕਿਤੇ ਨਾ ਕਿਤੇ ਜਿਹੜੀ ਪਾਰਟੀ ਪਹਿਲਾਂ ਬਣਾਈ ਗਈ ਸੀ, ਬੀਜੇਪੀ ਦੇ ਨਾਲ ਟਾਈ ਅਪ ਕੀਤਾ ਗਿਆ ਸੀਗਾ ਕੁਝ ਸਾਲ ਪਹਿਲਾਂ, ਕੀ ਗੱਲ ਉਹ ਪਾਰਟੀ ਦੇ ਵਿੱਚ ਧਰਮ ਪ੍ਰਚਾਰ ਦਾ ਜਿਹੜਾ ਇੰਨਾ ਜ਼ਿਆਦਾ ਬੜਾਪਾ ਨਹੀਂ ਹੋ ਰਿਹਾ ਸੀਗਾ? ਹੁਣ ਨਵੀਂ ਪਾਰਟੀ ਦੇ ਵਿੱਚ ਬਣਾਉਣ ਦਾ ਕੀ ਮਕਸਦ ਸੀ?
ਪਹਿਲੀ ਗੱਲ ਤਾਂ ਇਹ ਸਵਾਲ ਹੀ ਗਲਤ ਹੈ ਕਿ ਪਹਿਲਾਂ ਕੋਈ ਬੀਜੇਪੀ ਨਾਲ ਪਾਰਟੀ ਬਣਾਈ ਗਈ। ਬੀਜੇਪੀ ਇੱਕ ਵੱਖਰੀ ਨੈਸ਼ਨਲ ਪਾਰਟੀ ਹੈ।
ਜੀ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੌਜੂਦਾ ਅਹੁਦੇਦਾਰ, ਇਹਨਾਂ ਕੋਈ ਪਾਰਟੀ ਹੀ ਨਹੀਂ ਬਣਾਈ। ਬਲਜੀਤ ਸਿੰਘ ਦਾਦੂਵਾਲ ਨੇ ਵੀ ਕੋਈ ਪਾਰਟੀ ਨਹੀਂ ਬਣਾਈ। ਬਲਜੀਤ ਸਿੰਘ ਦਾਦੂਵਾਲ ਇੱਕ ਧਰਮ ਪ੍ਰਚਾਰ ਦੀ ਸੇਵਾ ਕਰਦਾ, ਜਿਨ੍ਹਾਂ ਨੂੰ ਸਰਬੱਤ ਖਾਲਸਾ ਵੱਲੋਂ ਵੀ ਦੋ ਹਜ਼ਾਰ ਪੰਦਰਾਂ ਚ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਵੀ ਪੰਥਕ ਇਕੱਠ ਨੇ ਲੱਖਾਂ ਦੇ ਇਕੱਠ ਚਲਾਇਆ ਸੀ।
ਦੋ ਹਜ਼ਾਰ ਬਾਈ ਦੇ ਵੀਹ ਦੇ ਵਿੱਚ ਤੇਰਾਂ ਜੁਲਾਈ ਦੋ ਹਜ਼ਾਰ ਵੀਹ ਨੂੰ ਸਰਬਸੰਮਤੀ ਨਾਲ ਜਨਰਲ ਹਾਊਸ ਨੇ ਮੈਨੂੰ ਹਰਿਆਣਾ ਕਮੇਟੀ ਦਾ ਮੁੱਖ ਸੇਵਾਦਾਰ ਲਾਇਆ ਸੀ। ਮੈਂ ਇਲੈਕਸ਼ਨ ਕਰਾਈ ਤਾਂ ਤੇਰਾਂ ਅਗਸਤ ਨੂੰ ਵੋਟਾਂ ਦੇ ਬਹੁਮਤ ਨਾਲ ਮੈਨੂੰ ਮੁੱਖ ਸੇਵਾਦਾਰ ਲਾਇਆ ਸੀ। ਜਿਹੜੇ ਦੋ ਹਜ਼ਾਰ ਚੌਦਾਂ ਦੇ ਜਨਰਲ ਹਾਊਸ ਦੇ ਮੈਂਬਰ ਸੀ, ਉਹਨਾਂ ਦੀ ਚੋਣ ਹੋਈ। ਉਸ ਤੋਂ ਬਾਅਦ ਦੁਬਾਰਾ ਨੋਮੀਨੇਟ ਕਮੇਟੀ ਹੋਈ, ਸਾਰੀਆਂ ਕਮੇਟੀਆਂ 'ਚ ਦਸ ਮੈਂਬਰ ਦੇ ਤੌਰ ਤੇ ਆਉਂਦਾ ਰਿਹਾ। ਤੇ ਹੁਣ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅਠਾਈ ਮਾਰਚ ਨੂੰ ਸਾਡਾ ਜਨਰਲ ਹਾਊਸ ਹੋਇਆ, ਉਹਦੇ ਵਿੱਚ ਦਾਸ ਨੂੰ ਧਰਮ ਪ੍ਰਚਾਰ ਦਾ ਚੇਅਰਮੈਨ ਵਿਦ ਐਗਜ਼ੈਕਟਿਵ ਪਾਵਰ ਤੇ ਉਹ ਧਰਮ ਪ੍ਰਚਾਰ ਦੀ ਸੇਵਾ ਕਰ ਰਹੇ। ਸੋ ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਅਨੁਸਾਰ ਬਣੀ ਹੋਈ ਕਮੇਟੀ ਹੈ ਤੇ ਸਾਡੀ ਕੋਈ ਪਾਰਟੀ ਨਹੀਂ ਸੀ ਪਹਿਲਾਂ। ਇਸ ਕਰਕੇ ਹੁਣ ਧਾਰਮਿਕ ਚੋਣਾਂ ਦਾ ਹਰਿਆਣਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ। ਗੁਰਦੁਆਰਾ ਸਿੱਖ ਚੋਣ ਕਮਿਸ਼ਨ, ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਨੇ, ਭੱਲਾ ਸਾਹਿਬ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਲੈਕਸ਼ਨ ਹੋਏਗਾ ਚਾਲੀ ਵਾਰਡਾਂ ਦਾ। ਤਾਂ ਉਹਦੇ ਵਾਸਤੇ ਸਾਨੂੰ ਇੱਕ ਬੋਰਡ, ਇੱਕ ਪਾਰਟੀ ਦੀ ਲੋੜ ਸੀ, ਜਿਹੜੇ ਸਾਡੇ ਸਿੱਖਾਂ ਦੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ। ਤਾਂ ਉਹਦੇ ਵਾਸਤੇ ਅਸੀਂ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਜਿਹੜਾ ਗਠਨ ਕੀਤਾ ਵਾ, ਔਰ ਇਹਦੇ ਵਿੱਚ ਅਸੀਂ ਚਾਲੀ ਵਾਰਡਾਂ ਦੇ ਵਿੱਚ ਜਿਹੜੇ ਆ ਉਹ ਉਮੀਦਵਾਰ ਦਿਆਂਗੇ, ਸੰਗਤਾਂ ਦੇ ਵਿੱਚੋਂ ਹੀ ਚੰਗੇ ਗੁਰਸਿੱਖ ਜਿਹੜੇ ਚੰਗੇ ਪ੍ਰਬੰਧ 'ਚ ਸਾਡਾ ਜਿਹੜਾ ਸਹਿਯੋਗ ਕਰਨ। ਫਤਵਾ ਸੰਗਤਾਂ ਨੇ ਦੇਣਾ, ਸੰਗਤਾਂ ਦੀ ਪਾਰਟੀ ਹੈ, ਸੰਗਤਾਂ ਦੇ ਜਿਹੜਾ ਹੈਗਾ ਵਾ ਹੁਕਮ ਦੇ ਉੱਪਰ ਸੰਗਤਾਂ 'ਚੋਂ ਹੀ ਚੋਣ ਹੋ ਕੇ ਆਉਣ ਵਾਲੇ ਦਿਨਾਂ 'ਚ ਬਾਕੀ ਅਹੁਦੇਦਾਰਾਂ ਦਾ ਵੀ ਐਲਾਨ ਹੋਊਗਾ ਕਿ ਇਹਨਾਂ ਦੇ ਬਾਕੀ ਇਸ ਪਾਰਟੀ ਦੇ ਅਹੁਦੇਦਾਰ ਕੌਣ ਹੋਣਗੇ, ਜ਼ਿਲ੍ਹਾ ਜਥੇਦਾਰ, ਫਿਰ ਪਰ ਜਿਹੜੇ ਚਾਲੀ ਉਮੀਦਵਾਰ ਜਿਹੜੇ ਆ। ਸੋ ਇੱਕ ਬੜੇ ਸੰਗਠਿਤ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਪੰਥਕ ਰਵਾਇਤਾਂ ਤੇ ਪਹਿਰਾ ਦਿੰਦਾ ਹੋਇਆ। ਦੇਖੋ, ਇਹ ਪਹਿਲੀ ਵਾਰ ਹੋਇਆ, ਕਦੇ ਪੰਜਾਬ 'ਚ ਵੀ ਨਹੀਂ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਇਦਾਂ ਹੋਈ ਹੋਵੇ। ਇਹ ਪਹਿਲੀ ਵਾਰ ਹੋਇਆ ਹਰਿਆਣੇ ਦੀ ਧਰਤੀ ਤੇ। ਪਹਿਲਾਂ ਪੰਜਾਬ 'ਚੋਂ ਹਰਿਆਣੇ ਵੱਲ ਨੂੰ ਸਿਧਾਂਤ ਆਉਂਦੇ ਸੀ, ਹੁਣ ਹਰਿਆਣੇ ਵੱਲੋਂ ਪੰਜਾਬ ਨੂੰ ਜਾਣਗੇ। ਪਹਿਲਾਂ ਹਰਿਆਣੇ ਦੇ ਪੰਜਾਬ ਦੇ ਸਿੱਖ ਆ ਕੇ ਇੱਥੇ ਚੋਣਾਂ ਲੜਦੇ ਹੁੰਦੇ ਜਦੋਂ ਸਾਂਝੀ ਕਮੇਟੀ, ਹੁਣ ਹਰਿਆਣੇ ਦੇ ਸਿੱਖ ਪੰਜਾਬ ਦੀਆਂ ਚੋਣਾਂ ਲੜਨ ਵੀ ਜਾਣਗੇ ਸ਼੍ਰੋਮਣੀ ਕਮੇਟੀ ਦੀਆਂ। ਉੱਥੇ ਜਾ ਕੇ ਵੀ ਅਸੀਂ ਪੰਥਕ ਜਿਹੜੇ ਚਿਹਰੇ ਆ ਉਹ ਸੰਗਤਾਂ ਦੇ ਵਿੱਚੋਂ ਪੰਥਕ ਜਥੇਬੰਦੀਆਂ ਜਿਹੜੇ ਸਾਡਾ ਸਹਿਯੋਗ ਕਰਨਗੀਆਂ, ਉਹਨਾਂ ਦਾ ਸਹਿਯੋਗ ਕਰਾਂਗੇ। ਦਿੱਲੀ ਜਾ ਕੇ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਜੋ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਨੇ ਸਾਡਾ ਪੂਰਾ ਸਮਰਥਨ ਕਰ ਦਿੱਤਾ। ਸਰਦਾਰ ਹਰਮੀਤ ਸਿੰਘ ਕਾਲਕਾ ਦਾ ਬਿਆਨ ਟੀਵੀ ਚੈਨਲਾਂ ਤੇ ਚੱਲ ਰਿਹਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ, ਬਲਜੀਤ ਸਿੰਘ ਦਾਦੂਵਾਲ ਦਾ, ਉਹਨਾਂ ਦੇ ਸਾਥੀਆਂ ਦਾ ਪੂਰਾ ਸਮਰਥਨ ਕਰਨਗੇ। ਅਸੀਂ ਸਵਾਗਤ ਵੀ ਕਰਦੇ, ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਸਾਡੇ ਸਮਰਥਨ ਦਾ ਐਲਾਨ ਕੀਤਾ। ਪੰਜਾਬ ਚੋਂ ਵੀ ਸਿੱਖ ਜਥੇਬੰਦੀਆਂ ਸਾਡਾ ਸਮਰਥਨ ਕਰ ਰਹੀਆਂ, ਜੰਮੂ ਕਸ਼ਮੀਰ ਤੋਂ ਵੀ। ਇਸ ਸਮਾਗਮ ਦੇ ਅੰਦਰ ਜਿਹੜਾ ਤੇਰਾਂ ਦਸੰਬਰ ਨੂੰ ਹੋਇਆ, ਤੇਰਾਂ ਦਾ ਮੇਰੇ ਨਾਲ ਬੜਾ ਸਬੰਧ ਆ।
ਤੇਰਾਂ ਜੁਲਾਈ ਨੂੰ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ, ਤੇਰਾਂ ਅਗਸਤ ਨੂੰ ਵੋਟਾਂ ਦੇ ਬਹੁਮਤ ਨਾਲ ਬਣਾਇਆ ਤੇ ਹੁਣ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਜ ਪਿਆਰੇ ਸਾਹਿਬਾਨਾਂ ਵੱਲੋਂ ਦਾਸ ਨੂੰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਮੁੱਖ ਸੇਵਾਦਾਰ ਥਾਪਿਆ ਗਿਆ। ਸੋ ਇਹ ਮੈਂ ਸਮਝਦਾ ਗੁਰੂ ਦੀ ਕਿਰਪਾ, ਸੰਗਤਾਂ ਦਾ ਪਿਆਰ ਆ। ਗੁਰੂ ਨਾਨਕ ਸਾਹਿਬ ਨੇ ਤੇਰਾਂ ਤੇਰਾਂ ਤੋਲਿਆ ਸੀ ਤੇ ਉਹ ਗੁਰੂ ਨਾਨਕ ਸਾਹਿਬ ਵਾਲੀਆਂ ਤੇਰਾਂ ਤੇਰਾਂ ਮੈਂ ਸਮਝਦਾ ਕਿ ਉਹਨਾਂ ਦੀ ਬਖਸ਼ਿਸ਼, ਤੇਰਾਂ ਸ਼ਬਦ ਜਿਹੜਾ ਸਾਡੇ ਲਈ ਬੜਾ ਲੱਕੀ ਹੋ ਕੇ ਜਿਹੜਾ ਹੈ ਉਹ ਵਰਤ ਰਿਹਾ ਵਾ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸੰਗਤਾਂ ਦੀਆਂ ਭਾਵਨਾਵਾਂ ਤੇ ਖਰੇ ਪਹਿਲਾਂ ਵੀ ਉਤਰੇ ਹਾਂ, ਹੁਣ ਵੀ ਉਤਰਨ ਦਾ ਯਤਨ ਕਰਾਂਗੇ। ਸੇਵਾ ਸੰਗਤਾਂ ਨੇ ਲੈਣੀ ਆ। ਧਰਮ ਪ੍ਰਚਾਰ ਪ੍ਰਸਾਰ ਪਿਛਲੇ ਤਿੰਨ ਦਹਾਕਿਆਂ ਚੋਂ ਦੁਨੀਆ 'ਚ ਕੀਤਾ ਵਾ, ਦੁਨੀਆ 'ਚੋਂ ਮਾਣ ਸਨਮਾਨ ਸਾਨੂੰ ਮੇਰੇ ਕੋਲੇ ਗੋਲਡ ਮੈਡਲ ਪੰਥ ਦੇ ਦਿੱਤੇ ਹੋਏ, ਪੰਥ ਦੀ ਸੇਵਾ। ਤਾਂ ਹੀ ਮੈਂ ਹਮੇਸ਼ਾ ਕਹਿੰਦਾ ਹੁੰਦਾ, ਦੁਨੀਆ ਦੇ ਕਿਸੇ ਕੋਨੇ 'ਚ ਰਹੋ, ਧੜੇ 'ਚ ਰਹੋ, ਗੱਲ ਕੌਮ ਦੀ, ਪੰਥ ਦੀ, ਧਰਮ ਦੀ ਕਰੋ। ਆਪਣੇ ਪੰਥ ਨਾਲ, ਆਪਣੀ ਕੌਮ ਨਾਲ ਕਦੇ ਗਦਾਰੀ ਨਾ ਕਰੋ। ਜਿਨ੍ਹਾਂ ਪੰਥ ਨਾਲ ਕੌਮ ਨਾਲ ਗਦਾਰੀ ਕੀਤੀ, ਅੱਜ ਅਕਾਲ ਤਖਤ ਤੇ ਦੋਸ਼ੀ ਹੋਏ ਆ। ਅੱਜ ਜਥੇਦਾਰਾਂ ਬਰਛੇ ਫੜਾ ਕੇ ਡਿਉਢੀ ਸਾਹਮਣੇ ਬਿਠਾਤਾ। ਅੱਜ ਸਿੱਖਾਂ ਦਾ ਜੋਸ਼ ਵੀ-
ਕਿਤੇ ਨਾ ਕਿਤੇ ਸੰਗਤਾਂ ਰੋਸ ਵੀ ਕਰਦੀਆਂ ਹਨ ਕਿ ਇਹ ਪਹਿਲਾਂ ਕਿਉਂ ਨਹੀਂ ਕੀਤਾ ਗਿਆ, ਸਿੰਘ ਸਾਹਿਬ ਵੱਲੋਂ ਇਹ ਪਹਿਲਾਂ ਆਦੇਸ਼ ਕਿਉਂ ਨਹੀਂ ਲਏ ਗਏ?
ਦੇਖੋ, ਇਹ ਤਾਂ ਜਥੇਦਾਰ ਸਾਹਿਬਾਨਾਂ ਨੂੰ, ਚਲੋ ਅਸੀਂ ਫਿਰ ਵੀ ਕਹਿੰਦੇ ਦੇਰ ਆਏ ਦਰੁਸਤ ਆਏ। ਜਦੋਂ ਬਾਦਲ ਪਰਿਵਾਰ ਸੱਤਾ ਸੀ, ਉਹ ਜਥੇਦਾਰਾਂ ਨੂੰ ਕੁਛ ਕਰਨ ਨਹੀਂ ਦਿੰਦਾ, ਉਹ ਚੌਕੀਦਾਰਾਂ ਤੋਂ ਵੱਧ ਨਹੀਂ ਸੀ ਸਮਝਦਾ। ਅੱਜ ਉਹ ਸੱਤਾ 'ਚ ਨਹੀਂ ਹੈ, ਜਥੇਦਾਰ ਆਜ਼ਾਦ ਨੇ, ਪੰਥ ਦਾ ਜਿਹੜਾ ਹੈਗਾ ਪ੍ਰਭਾਵ ਪੈ ਰਿਹਾ। ਉਹਨਾਂ ਨੂੰ ਆਪਣੇ ਗੁਨਾਹ ਜਿਹੜੇ ਸੀਗੇ, ਉਹਨਾਂ ਦੇ ਪਾਪ, ਮੈਂ ਪਹਿਲਾਂ ਵੀ ਕਿਹਾ ਵੀ ਜਿਹੜੇ ਸਿਆਲ ਦੀ ਆ, ਹੁਣ ਸਿਆਲ ਸ਼ੁਰੂ ਹੋ ਰਿਹਾ, ਪੋਹ ਦਾ ਮਹੀਨਾ ਅੱਜ ਸ਼ੁਰੂ ਹੋਇਆ, ਸਿਆਲ ਦੀ ਸਰਦੀ, ਸਿਆਲ ਦਾ ਸੜਿਆ ਕਾਂਬਾ, ਅੱਗ ਸੇਕ ਕੇ, ਹੀਟਰ ਸੇਕ ਕੇ, ਰਜਾਈ ਕੰਬਲ ਮੋਟੇ ਬਸਤਰਾਂ ਨਾਲ ਤੁਸੀਂ ਹਟਾ ਲਓਗੇ, ਪਰ ਜਿਨ੍ਹਾਂ ਨੂੰ ਪਾਪਾਂ ਦਾ, ਗੁਨਾਹਾਂ ਦਾ ਕਾਂਬਾ ਛਿੜਿਆ, ਉਹ ਤਾਂ ਸੱਤ ਰਜਾਈਆਂ ਦੀ ਤਹਿ 'ਚ ਪਏ ਵੀ ਕੰਬਦੇ ਆ।
ਪਰ ਕਿਤੇ ਨਾ
ਬਾਦਲਾਂ ਨੇ ਜਿਹੜੇ ਕ- ਪਾਪ ਕੀਤੇ, ਗੁਨਾਹ ਕੀਤੇ ਪੰਥ ਨਾਲ, ਕੌਮ ਨਾਲ, ਅੱਜ ਉਹਨਾਂ ਦੇ ਸਾਹਮਣੇ ਆ।
ਜੀ।
ਤੇ ਇਸ ਕਾਰਨ ਕਰਕੇ ਜਥੇਦਾਰਾਂ ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੇ ਗੁਨਾਹ ਤਾਂ ਬਣਾ ਲਏ। ਮੈਂ ਪਹਿਲਾਂ ਵੀ ਕਿਹਾ ਸੀ, ਜਿੱਦਣ ਉਹਨਾਂ ਨੂੰ ਸਜ਼ਾ ਲੱਗੀ ਆ ਬਾਗੀਆਂ ਤੇ ਦਾਗੀਆਂ ਨੂੰ, ਉਸ ਦਿਨ ਵੀ ਮੈਂ ਕਿਹਾ ਸੀ ਬਾਕੀ ਸਭ ਠੀਕ ਆ, ਪਰ ਸੁਖਬੀਰ ਸਿੰਘ ਬਾਦਲ ਨਾਲ ਨਰਮਾਈ ਵਰਤੀ ਗਈ ਆ। ਇਹਦੇ ਤੇ ਜਥੇਦਾਰ ਗੌਰ ਕਰਨ, ਪੰਥ 'ਚ ਰੋਸ ਰਹੂ। ਤੇ ਰੋਸ ਵੀ ਤੁਹਾਡੇ ਸਾਹਮਣੇ ਦੇਖੋ ਆ ਗਿਆ। ਜਿਵੇਂ ਜਲਿਆਂ ਵਾਲੇ ਬਾਗ ਦਾ ਕਾਂਡ ਵਾਪਰਿਆ, ਸ਼ਹੀਦ ਊਧਮ ਸਿੰਘ ਜਿਹੜਾ ਸੀਗਾ, ਸਰਦਾਰ ਊਧਮ ਸਿੰਘ ਭਾਰਤ ਦੀ ਧਰਤੀ ਤੋਂ ਲੰਡਨ ਪਹੁੰਚਿਆ, ਜਾ ਕੇ ਜਨਰਲ ਡਵਾਇਰ ਨੂੰ ਸੋਧਾ ਲਾਇਆ। ਇਸੇ ਤਰ੍ਹਾਂ ਪੂਰੀ ਸਿੱਖ ਕੌਮ ਦੇ ਰੋਹ ਨੇ ਉਬਾਲਾ ਮਾਰਿਆ ਭਾਈ ਨਰਾਇਣ ਸਿੰਘ ਚੌੜੇ ਦੇ ਰੂਪ 'ਚ, ਤੇ ਉਹਨੇ ਜਾ ਕੇ ਉਹਦੇ ਤੇ ਹਮਲਾ ਕਰਨ ਦਾ, ਭਾਵੇਂ ਕਿ ਅਸੀਂ ਦਰਬਾਰ ਸਾਹਿਬ ਦੇ ਬਾਹਰ ਇਸ ਤਰ੍ਹਾਂ ਹਮਲੇ ਨਾਲ ਸਹਿਮਤ ਨਹੀਂ ਕਿ ਇਸ ਤਰੀਕੇ ਨਾਲ ਦਰਬਾਰ ਸਾਹਿਬ ਤੇ, ਪਰ ਉਹ ਇੱਕ ਰੋਹ ਸੀ, ਜਜ਼ਬਾਤੀ ਸਿੱਖ ਸੀ, ਉਹਨੇ ਪੰਥਕ ਸੰਘਰਸ਼ ਆਪਣੇ ਪਿੰਡੇ ਤੇ ਹੰਢਾਇਆ, ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਤੇ ਉਹਨੇ ਵੀ ਦੇਖਿਆ ਕਿ ਜਥੇਦਾਰਾਂ ਨੇ ਨਰਮਾਈ ਵਰਤੀ ਹੈ, ਤਾਂ ਤਾਂ ਉਹਨੇ ਜਿਹੜਾ ਸੀਗਾ ਖੁਦ ਸੋਧਾ ਲਾਉਣ ਦਾ ਜਿਹੜਾ ਫੈਸਲਾ ਕੀਤਾ।
ਜੀ।
ਮੈਂ ਇੱਕ ਬੇਨਤੀ ਉਸ ਦਿਨ ਵੀ ਕੀਤੀ ਸੀ।
ਕਿ ਸੁਖਬੀਰ ਸਿੰਘ ਬਾਦਲ ਤੇ ਹਮਲੇ ਦਾ ਨਰੈਣ ਸਿੰਘ ਚੌੜਾ ਦੋਸ਼ੀ ਨਹੀਂ ਆ, ਕੋਈ ਹੋਰ ਨਹੀਂ, ਇਹ ਖੁਦ ਜਥੇਦਾਰ ਦੋਸ਼ੀ ਨੇ ਕਿ ਜਥੇਦਾਰਾਂ ਨਰਮਾਈ ਵਰਤੀ, ਪੰਥ 'ਚ ਰੋਹ ਭੜਕਿਆ, ਜਜ਼ਬਾਤ ਭੜਕੇ, ਤਾਂ ਇਹ ਹੋਇਆ। ਜੇ ਜਥੇਦਾਰ ਹੀ ਸਜ਼ਾ ਲਾ ਦਿੰਦੇ, ਤਨਖਾਹ ਲਾ ਦਿੰਦੇ, ਕਿਉਂਕਿ ਗਲਤੀਆਂ ਗੁਨਾਹ ਇਕੱਲੇ ਧਾਰਮਿਕ ਨਹੀਂ, ਪੋਲੀਟੀਕਲ ਸਿਆਸੀ ਸੀ, ਸਜ਼ਾ ਕੇਵਲ ਧਾਰਮਿਕ ਲਾਈ ਗਈ। ਜੇ ਪੋਲੀਟੀਕਲ ਸਜ਼ਾ, ਸਿਆਸੀ ਸਜ਼ਾ ਵੀ ਲੱਗੀ ਹੁੰਦੀ ਤੇ ਪੰਥ 'ਚ ਇਦਾਂ ਸ਼ਾਇਦ ਰੋਹ ਨਾ ਭੜਕਦਾ। ਹੁਣ ਪੰਥ ਤੇ ਪੰਜਾਬ ਬਾਦਲਾਂ ਨੂੰ ਨਕਾਰ ਚੁੱਕਾ ਵਾ, ਬਾਦਲਾਂ ਦਾ ਭੋਗ ਪੈ ਚੁੱਕਾ ਵਾ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਆਗਾਜ਼ ਹੋਇਆ। ਇਹਦੇ ਨਾਲ ਹਰਿਆਣੇ 'ਚੋਂ, ਪੰਜਾਬ 'ਚੋਂ ਵੀ ਸੰਗਤਾਂ ਜਿਹੜੀਆਂ ਜੁੜ ਰਹੀਆਂ। ਸਾਨੂੰ ਪੰਜਾਬ 'ਚੋਂ ਫੋਨ ਆ ਰਹੇ ਆ ਕਿ ਤੁਸੀਂ ਸਾਡੇ ਇੱਧਰ ਵੀ ਪੰਜਾਬ ਦੇ ਵਿੱਚ ਵੀ ਜਿਹੜੇ ਆ ਉਹ ਜ਼ਿੰਮੇਵਾਰ ਅਹੁਦੇਦਾਰ ਲਾਓ ਤੇ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ ਤੁਸੀਂ ਪੰਜਾਬ ਦੇ ਵਿੱਚ ਵੀ ਚੋਣ ਜਿਹੜੀ ਆ ਲੜੋ। ਸੋ ਪੰਜਾਬ ਦਾ ਵੀ ਸਾਡੇ ਨਾਲ ਵੱਡਾ ਸਮਰਥਨ। ਸੋ ਮੈਂ ਇਹ ਸਮਝਦਾ ਕਿ ਗੁਰੂ ਦੀ ਕਿਰਪਾ ਹੀ ਆ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਭਾਵੇਂ ਅਜੇ ਦੋ ਦਿਨ ਚਾਰ ਦਿਨ ਪਹਿਲਾਂ ਹੀ ਹੋਂਦ ਵਿੱਚ ਆਇਆ, ਮੁੱਖ ਸੇਵਾਦਾਰ ਦੀ ਸੇਵਾ ਦਾਸ ਨੂੰ ਸੌਂਪੀ ਆ, ਪਰ ਇਹ ਜਿਹੜੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਸੇਵਾ ਵਾ, ਮੈਨੂੰ ਲੱਗ ਰਿਹਾ ਕਿ ਸੰਗਤਾਂ ਦਾ ਇੰਨਾ ਸਹਿਯੋਗ ਆ ਰਿਹਾ ਵਾ ਕਿ ਚੜ੍ਹਦੀ ਕਲਾ ਦੇ ਨਾਲ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਸੇਵਾ ਕਰੇਗਾ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਉੱਨੀ ਜਨਵਰੀ ਨੂੰ ਹੋ ਰਹੀਆਂ ਚੋਣਾਂ 'ਚ ਸੰਗਤਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਹੱਕ 'ਚ ਫਤਵਾ ਜਿਹੜਾ ਉਹ ਦੇਣਗੀਆਂ।
ਪਰ ਕਿਤੇ ਨਾ ਕਿਤੇ ਸਿੰਘ ਸਾਹਿਬਾਂ ਵੱਲੋਂ ਇੰਨੀ ਨਰਮਾਈ ਬਾਦਲਾਂ ਖਿਲਾਫ ਕਿਉਂ ਵਰਤੀ ਜਾਂਦੀ ਹੈ? ਕੀ ਗੱਲ ਉਹ ਇਹਨਾਂ ਦੀ ਹੱਥਾਂ ਦੀ ਕਠਪੁਤਲੀ ਬਣ ਚੁੱਕੇ ਨੇ?
ਦੇਖੋ, ਇਹ ਜਥੇਦਾਰ ਸਾਹਿਬਾਨਾਂ ਨੂੰ ਅਸੀਂ ਤਾਂ ਉਹਨਾਂ ਦਾ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਤਖਤਾਂ ਦੇ ਉੱਤੇ ਅਹੁਦਿਆਂ ਤੇ ਬਿਰਾਜਮਾਨ ਨੇ, ਤਾਂ ਹੀ ਉਹਨਾਂ ਦੇ ਸਨਮਾਨ ਨੂੰ ਮੁੱਖ ਰੱਖ ਕੇ ਵਿਰੋਧ ਵੀ ਜਿਹੜਾ ਉਹ ਸਾਰਥਕ ਸ਼ਬਦਾਂ ਦੇ ਵਿੱਚ, ਅਪੀਲ ਵੀ ਉਹਨਾਂ ਨੂੰ ਸਾਰਥਕ ਸ਼ਬਦਾਂ ਦੇ ਅੰਦਰ ਕਿ ਜਥੇਦਾਰ ਸਾਹਿਬਾਨ ਆਪਣੇ ਜਿਹੜੇ ਫੈਸਲੇ ਆ ਉਹ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਿਰਪੱਖ ਫੈਸਲੇ ਲੈਣ, ਕਿਸੇ ਬੇਗੁਨਾਹ ਨੂੰ ਸਜ਼ਾ ਨਾ ਹੋਵੇ ਤੇ ਗੁਨਾਹਗਾਰ ਬਖਸ਼ਿਆ ਨਾ ਜਾਵੇ। ਔਰ ਉੱਥੇ ਨਿਰਪੱਖਤਾ ਨਾਲ ਜਿਵੇਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹ ਲਾਈ ਸੀ, ਇਸੇ ਤਰ੍ਹਾਂ ਹੋਵੇ। ਬਾਕੀ ਬਹੁਤ ਉਹਨਾਂ ਨੇ ਜੋ ਫਖਰੇ ਕੌਮ ਬਾਦਲ ਦਾ ਸਾਰੀ ਉਮਰ ਦੀ ਕਮਾਈ ਜਿਹੜੀ ਉਹਨੇ ਫਖਰੇ ਕੌਮ, ਸੁਖਬੀਰ ਸਿੰਘ ਬਾਦਲ ਅੱਜ ਅੰਦਰ ਬਹਿ ਬਹਿ ਅੱਖਾਂ 'ਚ ਘਸੁੰਨ ਦੇ ਕੇ ਰੋਂਦਾ ਕਿ ਉਹਦੇ ਪਿਓ ਦਾ ਫਖਰੇ ਕੌਮ ਵਾਪਸ ਲੈ ਲਿਆ। ਪੰਥ ਨੇ ਤਾਂ ਦੋ ਹਜ਼ਾਰ ਪੰਦਰਾਂ ਸਰਬੱਤ ਖਾਲਸਾ 'ਚ ਲੈ ਲਿਆ ਸੀਗਾ, ਪਰ ਹੁਣ ਜਥੇਦਾਰ ਉਹਨਾਂ ਦੇ ਪੁਆਇੰਟ ਕੀਤੇ, ਉਹਨਾਂ ਦੀ ਬਣਾਈ ਸ਼੍ਰੋਮਣੀ ਕਮੇਟੀ, ਉਹਨਾਂ ਦੇ ਜਿੱਤੇ ਹੋਏ ਮੈਂਬਰ, ਉਹਨਾਂ ਦੀ ਐਗਜ਼ੈਕਟਿਵ ਤੇ ਉਹਨਾਂ ਦੇ ਪੁਆਇੰਟ ਕੀਤੇ ਜਥੇਦਾਰ, ਉਹਨਾਂ ਨੇ ਹੀ ਵਾਪਸ ਲੈ ਲਿਆ। ਸਰਬੱਤ ਖਾਲਸੇ ਨੇ ਤਾਂ ਦੋ ਹਜ਼ਾਰ ਪੰਦਰਾਂ 'ਚ ਹੀ ਲੈ ਲਿਆ ਸੀ ਦਸ ਨਵੰਬਰ ਨੂੰ ਕਿ ਜਿਹੜਾ ਫਖਰੇ ਕੌਮ ਪੰਥ ਰਤਨ ਵੀ ਪ੍ਰਕਾਸ਼ ਸਿੰਘ ਬਾਦਲ ਗਦਾਰੇ ਕੌਮ ਆ, ਨਾ ਕਿ ਪੰਥ ਰਤਨ ਫਖਰੇ ਕੌਮ ਆ, ਤਾਂ ਹੁਣ ਉਹ ਵੀ ਵਾਪਸ ਲੈ ਲਿਆ। ਸੋ ਮੈਂ ਸਮਝਦਾ ਕਿ ਇਹ ਜਥੇਦਾਰ ਸਾਹਿਬਾਨਾਂ ਨੇ ਸਹੀ ਫੈਸਲੇ ਲਏ, ਜਿੱਥੇ ਕਿਤੇ ਨਰਮਾਈ ਵਰਤੀ ਅਸੀਂ ਅਪੀਲ ਕੀਤੀ, ਉਹਨਾਂ ਦੇ ਸਨਮਾਨ ਨੂੰ ਮੁੱਖ ਰੱਖਦੇ ਹਾਂ ਜਥੇਦਾਰ ਸਾਹਿਬ ਇਹਦੇ ਤੇ ਜ਼ਰੂਰ ਗੌਰ ਕਰਨ, ਅਜੇ ਵੀ ਗੌਰ ਕਰਨ ਕਿ ਜਿਹੜੀ ਸਜ਼ਾ ਕੇਵਲ ਧਾਰਮਿਕ, ਤਨਖਾਹ ਕੇਵਲ ਧਾਰਮਿਕ ਲਾਈ ਗਈ ਆ, ਪੋਲੀਟੀਕਲ ਸਜ਼ਾ। ਜੇ ਨਿੱਜੀ ਕਮੈਂਟ ਵਿਰਸਾ ਸਿੰਘ ਵਲਟੋਹਾ ਨੇ ਜਥੇਦਾਰਾਂ ਤੇ ਕੀਤੇ ਤਾਂ ਉਹਨੂੰ ਦਸ ਸਾਲ ਲਈ ਅਕਾਲੀ ਦਲ ਤੋਂ ਕਢਵਾਤਾ। ਇਸ ਹਿਸਾਬ ਨਾਲ ਤਾਂ ਐਂ ਲੱਗੂ ਜਿਵੇਂ ਭਾਵੇਂ ਮੇਰਾ ਵਿਰਸਾ ਸਿੰਘ ਵਲਟੋਹਾ ਨਾਲ ਵਿਚਾਰਾਂ ਦਾ ਵਖਰੇਵਾਂ ਵਾ, ਪਰ ਮੈਂ ਵੀ ਕਹੂੰਗਾ ਕਿ ਇੱਥੇ ਉਹਦੇ ਨਾਲ ਫਿਰ ਇਹਦਾ ਮਤਲਬ ਧੱਕਾ ਹੋਇਆ ਕਿ ਜਥੇਦਾਰਾਂ ਨੇ ਨਿੱਜੀ ਕਮੈਂਟਾਂ ਤੇ ਤਾਂ ਧੱਕਾ ਕਰਤਾ, ਜਿੱਥੇ ਪੰਥ ਨਾਲ ਪੰਜਾਬ ਨਾਲ ਗਦਾਰੀ ਆ ਉੱਥੇ ਜਿਹੜਾ ਪੋਲੀਟੀਕਲ ਸਜ਼ਾ ਹੀ ਨਹੀਂ ਦਿੱਤੀ, ਨਰਮਾਈ ਵਰਤਦੀ ਆ। ਸੋ ਜਥੇਦਾਰ ਸਾਹਿਬਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਿਆਸੀ ਸਜ਼ਾ ਵਾ ਉਹ ਵੀ ਜ਼ਰੂਰ ਲਾਉਣ, ਪੰਥ ਇਹ ਗੱਲ ਦੀ ਉਡੀਕ ਕਰ ਰਿਹਾ।
ਹਰਜਿੰਦਰ ਸਿੰਘ ਧਾਮੀ ਵੱਲੋਂ ਬੀਬੀ ਖਿਲਾਫ ਪਿਛਲੇ ਦਿਨੀ ਮੰਦਭਾਗੀ ਬਿਆਨ ਦਿੱਤੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਵਿਅਕਤੀਗਤ ਤੌਰ ਤੇ ਬੜਾ ਸਤਿਕਾਰ ਕਰਦਾ, ਬਹੁਤ ਹੀ ਸਤਿਕਾਰ ਕਰਦਾ ਸੀ। ਪਹਿਲਾਂ ਵੀ ਕਈ ਵਾਰ ਮੈਂ ਉਹਨਾਂ ਬਾਰੇ ਸਟੇਟਮੈਂਟ ਦੀ ਗੱਲ ਆਈ, ਭਾਵੇਂ ਮੇਰਾ ਬਹੁਤਾ ਵਾਹ ਨਹੀਂ ਆ, ਪਰ ਮੈਂ ਜਾਣਦਾ ਕਿ ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀ, ਤਰਨਾ ਦਲ ਜਥੇਦਾਰ ਬਾਬਾ ਨਿਹਾਲ ਸਿੰਘ, ਉਹਨਾਂ ਦੀ ਬੜੀ ਸੰਗਤ, ਉਹਨਾਂ ਦੇ ਨਾਲ ਸਾਥ ਰਿਹਾ। ਬੜੀ ਇੱਕ ਪਿਆਰੀ ਸ਼ਖਸੀਅਤ ਦੇ ਰੂਪ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਥ ਦੀ ਸੇਵਾ 'ਚ ਆਏ ਸੀ, ਪਰ ਬਾਦਲਾਂ ਦਾ ਛਤਰ ਛਾਇਆ, ਬਾਦਲਾਂ ਦਾ ਪ੍ਰਭਾਵ ਐਸਾ ਪੈ ਗਿਆ, ਕੋਈ ਕਿੰਨੀ ਕੁ ਚਮਚਾਗਿਰੀ, ਕੋਈ ਕਿੰਨੀ ਕੁ ਕਿਸੇ ਦੀ ਜਿਹੜੀ ਹੈਗਾ ਉਹ ਪੁਸ਼ਤਪਨਾਈ ਕਰ ਸਕਦਾ। ਸੋ ਇਹ ਉਹਦਾ ਅਸਰ ਆ ਕਿ ਐਡਵੋਕੇਟ ਧਾਮੀ ਸਾਹਿਬ ਜਿਹੜੀ ਬਾਦਲਾਂ ਦੀ ਆ ਪਿਛਲੇ ਦੋ ਤਿੰਨ ਮਹੀਨਿਆਂ 'ਚ ਖਾਸ ਕਰਕੇ ਜਿਹੜਾ ਉਹਨਾਂ ਨੇ ਬਾਦਲਾਂ ਦੀ ਪੁਸ਼ਤਪਨਾਈ ਕੀਤੀ, ਬਾਦਲਾਂ ਦੀ ਚਮਚਾਗਿਰੀ ਕਰਨ ਦੀ ਕੋਸ਼ਿਸ਼ ਕੀਤੀ ਆ, ਚਾਪਲੂਸੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਉਹਨਾਂ ਦੇ ਬੋਲ ਵਿਗੜੇ ਆ। ਜਿਹੜੇ ਉਹਨਾਂ ਨੇ ਬੀਬੀ ਜਗੀਰ ਕੌਰ ਬਾਦਲ, ਬੀਬੀ ਜਗੀਰ ਕੌਰ ਦੇ ਖਿਲਾਫ ਜਿਹੜੇ ਬੋਲ ਵਰਤੇ ਆ ਉਹ ਬਿਲਕੁਲ ਮੰਦਭਾਗੇ ਆ। ਪਰ ਇਹ ਪ੍ਰਭਾਵ ਸਾਰਾ ਬਾਦਲਾਂ ਦੀ ਚਾਪਲੂਸੀ ਤੇ ਬਾਦਲਾਂ ਦੇ ਜਿਹੜਾ ਹੈਗਾ ਛਤਰ ਛਾਇਆ ਦਾ ਵਾ ਕਿ ਬਾਦਲਾਂ ਦੀ ਛਤਰ ਛਾਇਆ 'ਚ ਜਿਹੜਾ ਆਇਆ ਉਹਦੀ ਮਰਿਆਦਾ ਵੀ ਵਿਗੜੀ, ਉਹਦੇ ਬੋਲ ਵੀ ਵਿਗੜੇ, ਸਾਰਾ ਕੁਝ ਹੋਇਆ। ਤੇ ਧਾਮੀ ਸਾਹਿਬ ਨੇ ਇਸੇ ਤਰ੍ਹਾਂ, ਮੈਂ ਸਮਝਦਾ ਅਜੇ ਵੀ ਧਾਮੀ ਸਾਹਿਬ ਨੂੰ ਆਪਣੀ ਸ਼ਖਸੀਅਤ ਨੂੰ ਬਚਾਉਣ ਲਈ, ਜੋ ਉਹਨਾਂ ਦੀ ਬੇਦਾਗ ਸ਼ਖਸੀਅਤ ਸੀ ਉਹਨੂੰ ਬਚਾਉਣ ਲਈ, ਇਹ ਤਾਂ ਉਹਨਾਂ ਨੇ ਅਕਾਲ ਤਖਤ ਤੋਂ ਖਿਮਾ ਮੰਗੀ, ਅੱਗੇ ਅਕਾਲ ਤਖਤ ਸਾਹਿਬ ਨੇ ਦੇਖਣਾ ਜਥੇਦਾਰਾਂ ਕਿ ਕੀ ਕਰਨਾ, ਪਰ ਧਾਮੀ ਸਾਹਿਬ ਨੂੰ ਬਾਦਲਾਂ ਦੀ ਚਮਚਾਗਿਰੀ ਪੁਸ਼ਤ ਪਣਾਈ ਛੱਡ ਕੇ ਉਹਨਾਂ ਨੂੰ ਆਜ਼ਾਦ ਤੌਰ ਤੇ ਪੰਥ ਦੀ ਸੇਵਾ 'ਚ ਆ ਜਾਣਾ ਚਾਹੀਦਾ। ਬਾਦਲਾਂ ਦੀ ਜਿਹੜੀ ਪ੍ਰਧਾਨਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਨੂੰ ਛੱਡ ਦੇਣੀ ਚਾਹੀਦੀ ਹੈ।
ਬਿਲਕੁਲ, ਪਾਰਟੀ ਦਾ ਆਗਾਜ਼ ਤਾਂ ਹੋ ਚੁੱਕਾ ਹੈ, ਪਰ ਕੈਂਡੀਡੇਟਾਂ ਦੀ ਲਿਸਟ ਕਿੱਦਾਂ ਦੀ ਹੈ?
ਦੇਖੋ, ਕੈਂਡੀਡੇਟ ਸਾਡੇ ਕੋਲ ਕਿਉਂਕਿ ਅਜੇ ਦੋ ਦਿਨ ਪਹਿਲਾਂ ਹੀ, ਅੱਜ ਪੰਦਰਾਂ ਤਰੀਕ ਆ ਤੇ ਤੇਰਾਂ ਤਰੀਕ ਨੂੰ ਦਸ ਨੂੰ ਮੁੱਖ ਸੇਵਾਦਾਰ ਲਾਇਆ ਗਿਆ। ਬੜੇ ਫੋਨ ਆਏ ਆ, ਪਹਿਲਾਂ ਹੀ ਸਾਡੀ ਨਿਗਾਹ 'ਚ ਆ ਸਾਰੇ ਹਲਕਿਆਂ 'ਚੋਂ, ਤੇ ਬਹੁਤ ਜਲਦੀ ਅਸੀਂ ਚੰਗੇ ਗੁਰਮੁਖ ਦੇਣ ਦੀ ਕੋਸ਼ਿਸ਼ ਕਰਾਂਗੇ ਸੰਗਤਾਂ ਦੇ ਵਿੱਚੋਂ ਹੀ। ਕੋਈ ਸਾਡਾ ਪਹਿਲਾਂ ਤੋਂ ਇਹ ਨਹੀਂ ਆ ਕਿ ਅਸੀਂ ਪਹਿਲਾਂ ਹੀ ਸਿਨੈਰੀਓ ਸੈੱਟ ਕੀਤਾ ਕੋਈ ਵੀ ਫਲਾਣੇ ਨੂੰ ਦੇਣਾ ਫਲਾਣੇ ਨੂੰ। ਸੰਗਤਾਂ ਚੋਂ ਚੰਗੇ ਗੁਰਮੁਖ ਜਿਹੜੇ ਆ, ਯੋਗ ਸੇਵਾ ਜਿਵੇਂ ਪਹਿਲਾਂ ਕਰ ਰਹੇ ਆ ਸਾਡੇ ਨਾਲ ਮੈਂਬਰ ਸਾਹਿਬਾਨ ਵੀ, ਇਸੇ ਤਰ੍ਹਾਂ ਯੋਗ ਜਿਹੜੇ ਵਿਅਕਤੀ ਆ ਧਰਮ ਨਾਲ ਜਿਨ੍ਹਾਂ ਦਾ ਸਰੋਕਾਰ ਆ ਤੇ ਉਹ ਧਾਰਮਿਕ ਸੇਵਾ ਜਿਹੜੀ, ਕਿਉਂਕਿ ਗੁਰੂ ਘਰਾਂ ਦੀ ਸੇਵਾ ਇੱਕ ਧਾਰਮਿਕ ਸੇਵਾ, ਪ੍ਰਬੰਧਾਂ ਦੀ ਸੇਵਾ ਚੰਗੀ ਨਿਭਾ ਸਕਣ, ਇਹੋ ਜਿਹੇ ਕੈਂਡੀਡੇਟ ਸੰਗਤਾਂ ਦੇ ਵਿੱਚੋਂ ਹੀ ਸੰਗਤਾਂ 'ਚ ਕੈਂਡੀਡੇਟ ਜਿਹੜੇ ਆ ਮਾਈ ਭਾਈ, ਬੀਬੀਆਂ ਵੀ ਹੋਣਗੀਆਂ, ਵੀਰ ਵੀ ਹੋਣਗੇ, ਨੌਜਵਾਨ ਵੀ ਹੋਣਗੇ, ਬਜ਼ੁਰਗ ਵੀ ਹੋਣਗੇ, ਸਾਰੇ ਇਸ ਤਰ੍ਹਾਂ ਦੇ ਕੈਂਡੀਡੇਟ ਜਿਹੜੇ ਆ ਉਹ ਦਿੱਤੇ ਜਾਣਗੇ।
ਜੀ।